ਬਾਰ ਤਿਆਰ ਨੇ।
ਹਾਂ ਦੋਸਤੋ, ਰਾਤ ਰੁਕੇ ਸੀਗੇ ਨਾਕੋ ਤੋਂ ਪੰਜ ਕਿਲੋਮੀਟਰ ਪਹਿਲਾਂ ਵੈਲੀ ਵਿਊ ਹੋਮ ਸਟੇ ਵਿਖੇ, ਤੇ ਹੁਣ ਜਿਹੜੇ ਹੈਗੇ ਆ ਫੌਜਾਂ ਤਿਆਰ ਨੇ ਅਗਲੇ ਸਫ਼ਰ ਦੇ ਲਈ, ਤੇ ਪਠਾਨੀਆ ਸਾਹਿਬ ਵੀ।
ਜੀ ਗੁੱਡ ਮਾਰਨਿੰਗ ਸਾਥੀਓ, ਰਾਈਡਰ ਵੀਰੋ, ਗੁੱਡ ਮਾਰਨਿੰਗ।
ਤੇ ਚੱਲਦੇ ਹਾਂ ਹੁਣ ਆਪਾਂ ਅਗਲੇ ਸਫ਼ਰ ਨੂੰ। ਅੱਜ ਦਾ ਜਿਹੜਾ ਸਫ਼ਰ ਹੈ ਉਹ ਬੜਾ ਘੈਂਟ ਹੋਣ ਵਾਲਾ ਹੈ। ਇੱਕ ਤੁਹਾਨੂੰ ਪੰਜ ਸੌ ਸਾਲ ਪੁਰਾਣੀ ਮੰਮੀ ਵੀ ਦਿਖਾਵਾਂਗੇ, ਔਰ ਇਹ ਤੋਂ ਇਲਾਵਾ ਪਿੰਨ ਵੈਲੀ, ਤੇ ਕੋਸ਼ਿਸ਼ ਹੈਗੀ ਅੱਜ ਦੀ ਕਿ ਆਪਾਂ ਕਾਜਾ ਪਹੁੰਚੀਏ। ਤੇ ਆਜੋ ਫਿਰ ਚੱਲਦੇ ਹਾਂ ਆਪਾਂ ਕਾਜਾ ਨੂੰ।
नागौर से हो आप?
आप ये ये बनाएंगे।
नागौर से हो? मैं जैसलमेर से हूँ। जैसलमेर से? जैसलमेर में मोहन।
ਲੋ ਵੀ ਦੋਸਤੋ, ਸਫ਼ਰ ਸ਼ੁਰੂ ਹੈ। ਕਾਬਲ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਤੇ ਬਠਿੰਡੇ ਦੇ ਜੰਮਿਆਂ ਨੂੰ ਨਿੱਤ ਸਫ਼ਰ। ਤੇ ਆ ਵੀ ਖੱਬੇ ਪਾਸੇ ਦਾ ਵਿਊ ਦੇਖੋ ਤੁਸੀਂ।
ਇਹ ਦੇਖੋ ਵਿਊ ਵੈਲੀ, ਆ ਦੇਖੋ ਪਹਾੜਾਂ ਤੇ ਪਈ ਧੁੱਪ, ਉੱਪਰ ਬੱਦਲ, ਕਿੰਨਾ ਸੋਹਣਾ ਦ੍ਰਿਸ਼। ਆ ਨਾਕੋ ਇੱਥੋਂ ਜੀ ਹੈਗਾ ਪੰਜ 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 ਹੈ ਕਿ ਅੱਠ ਹੈ।
ਪੰਜ
ਬੜੇ ਸ਼ਰਾਰਤੀ ਹੁੰਦੇ ਨੇ ਬੱਚੇ, ਪੰਜ ਨੂੰ ਅੱਠ ਬਣਾ ਦਿੰਦੇ ਆ। ਹਾਂਜੀ, ਕਈ ਵਾਰੀ ਜ਼ੀਰੋ ਨੂੰ ਨਾਇਆ ਬਣਾ ਦਿੰਦੇ ਆ। ਮੈਂ ਜ਼ਿਆਦਾ ਦੇਰ ਦਬਦਾ ਫਿਰ ਮੈਂ ਦਬ ਕੇ ਛੱਡਣਾ।
ਦੱਬ ਜ਼ਿਆਦਾ ਨਹੀਂ, ਮੈਂ ਦੱਬ ਕੇ ਛੱਡ ਦੂੰ। ਤਾਂ ਦੋਸਤੋ, ਅਸੀਂ ਨਾਕੋ ਤੋਂ ਥੋੜ੍ਹਾ ਪਿੱਛੇ ਹਾਂ। ਪੈਟਰੋਲ ਪੰਪ ਜਿਹੜਾ ਪੂਹ ਦੇ ਵਿੱਚ ਹੈ ਤੇ ਜਾਂ ਫਿਰ ਕਾਜਾ ਦੇ ਵਿੱਚ ਹੈ, ਤੇ ਜੇ ਕਿਸੇ ਕੋਲ ਇੱਥੇ ਖਤਮ ਹੋ ਜਾਏ ਤਾਂ ਫਿਰ ਇੱਥੇ ਤੇਲ ਮਿਲ ਸਕਦਾ ਹੈਗਾ। ਇਹ ਨਾਕੋ ਤੋਂ ਥੋੜ੍ਹਾ ਜਿਹਾ ਪਿੱਛੇ ਹੈ, ਦੋ ਕਿਲੋਮੀਟਰ, ਪੁਰਗਿਲ ਜਨਰਲ ਸਟੋਰ ਤੋਂ। ਪਰ ਇਹ ਪੰਜ ਲੀਟਰ ਤੋਂ ਘੱਟ ਨਹੀਂ ਦਿੰਦੇ, ਤਾਂ ਇਹਨਾਂ ਕੋਲੇ ਆ। ਕਿੰਨੇ ਰੁਪਏ ਤੇਲ?
ਛੇ ਸੌ ਜੀ।
कहाँ से आए?
पंजाब से, बठिंडा।
पंजाब, ठंडा।
बठिंडा।
कहाँ जा रहे?
हम जा रहे हैं स्पीति वैली पूरी, काजा।
कहाँ जा रहे?
हाँ हाँ, आप कहाँ से हैं?
हम स्पीति से ही है।
स्पीति से।
हाँ जी।
जहाँ पर तो बर्फ़ काफ़ी पड़ती होगी है।
हाँ जी, हाँ जी।
सुमदो।
इसका कोई मैप वगैरह है क्या?
मैं भी सीरियस है।
यही है। ऐसा ट्रेडिशन कहाँ देखने को मिल सकता है जैसे ये इन्होंने प- पहने हुए हैं?
हाँ जी, ये ताबो साइड मिल जाए। आप हम जिस होम स्टे में ठहरोगे ना वो।
ताबो में?
कहाँ आज कहाँ कहाँ तक जाना?
आज कहाँ जा जाना है ये हमने?
कारजू में मिल जाए जिस होम स्टे में ठहरे हो।
ये रूटीन में पहनते हैं या शादी विवाह वगैरह?
शादी भी हो।
Winter and Spiti Misty Island Spiti. अभी कोई फेस्टिवल तो नहीं है इन दिनों में?
नहीं।
फेस्टिवल नहीं है कोई। अपने आया इधर। सौ रुपया फीस।
ਅੱਛਾ ਜੀ, ਐਂਟਰੀ ਫੀਸ।
हम्म
ਇੱਧਰ ਪਾਈਏ ਫਿਰ ਸਪੈਸ਼ਲ। ਇੱਥੋਂ ਦੋ ਕਿਲੋਮੀਟਰ ਅੱਗੇ ਜਾ ਕੇ ਪੁਲ ਆਊਗਾ, ਉਸ ਤੋਂ ਮੁੜਨਾ।
ਹੂੰ ਅੱਛਾ, ਗਿਊ ਨੂੰ।
ਹਾਂ ਜੀ।
ਦੋਸਤੋ, ਸੁਮਦੋ ਬੈਰੀਅਰ ਤੋਂ ਚੱਲ ਕੇ ਆਪਾਂ ਪਹੁੰਚੇ ਹਾਂ ਜਿੱਥੇ ਆ ਤੁਸੀਂ ਬੋਰਡ ਦੇਖ ਸਕਦੇ ਹੋ। ਇੱਥੇ ਗਿਊ ਟੈਂਪਲ ਹੈਗਾ, ਜਿੱਥੇ ਪੰਜ ਸੌ ਸਾਲ ਪੁਰਾਣੀ ਮੰਮੀ ਜਿਹੜਾ ਹੈਗੀ ਹੈ ਉਹ ਪ੍ਰੀਜ਼ਰਵ ਕਰਕੇ ਰੱਖੀ ਹੋਈ ਹੈਗੀ ਹੈ। ਤੇ ਇਸ ਇੱਥੇ ਆ ਪੁਲ ਬਣਿਆ ਹੋਇਆ ਜਿਹਨੂੰ ਗਿਊ ਨਾਲਾ ਕਹਿੰਦੇ ਹੈਗੇ ਆ। ਤੇ ਉਹ ਸਾਹਮਣੇ ਤੁਹਾਨੂੰ ਗੇਟ ਦਿਸਦਾ ਹੋਏਗਾ, ਉਸ ਗੇਟ ਤੋਂ ਸੱਜੇ ਨੂੰ ਆਪਾਂ ਮੁੜਨਾ ਹੈਗਾ। ਇਹ ਜਾਂਦਾ ਰਸਤਾ ਗਿਊ ਨੂੰ, ਤੇ ਗਿਊ ਇੱਥੋਂ ਛੇ ਸੱਤ ਕਿਲੋਮੀਟਰ ਹੈਗਾ। ਉਸ ਤੋਂ ਬਾਅਦ ਵਾਪਸੀ ਜਿਹੜੀ ਹੈਗੀ ਹੈ ਉਹ ਇਸ ਰਸਤੇ ਹੋਣੀ ਹੈਗੀ ਹੈ। ਸੇਮ ਰਸਤੇ ਵਾਪਸ ਆ ਕੇ ਆਪਾਂ ਜਿਹੜਾ ਹੈਗਾ ਸਿੱਧੇ ਟਰਨ ਕਰ ਜਾਂਗੇ, ਸਿੱਧੇ ਟਰਨ ਸਿੱਧੇ ਚਲੇ ਜਾਵਾਂਗੇ, ਮਤਲਬ ਆਪਾਂ ਲੈਫਟ ਟਰਨ ਨਹੀਂ ਕਰਨਾ ਸੁਮਦੋ ਵਾਲੀ ਸਾਈਡ 'ਤੇ। ਤਾਂ ਇਹ ਹੈ ਗਿਊ ਵਿਲੇਜ, ਠੀਕ ਹੈ ਜੀ। ਤੇ ਉਹ ਆਪਣਾ ਬਾਈਕ ਖੜ੍ਹਾ ਹੈ। ਇੱਥੋਂ ਆਪਾਂ ਹੁਣ ਅੱਗੇ ਚੱਲਾਂਗੇ ਗਿਊ ਮੋਨੈਸਟਰੀ ਵੱਲ ਨੂੰ।
ਦੇਖੋ ਅੱਗੇ ਦੇਖੋ,
ਪਤਾ ਹੀ ਨਹੀਂ ਲੱਗਿਆ ਇਹਦਾ।
ਕਮਾਲ ਕਰਦੇ ਯਾਰ।
ਕਿੱਥੇ ਰੁਕਣਾ?
ਹੈਂ, ਆ ਲਓ ਜੀ।
ਦੋਸਤੋ, ਅਸੀਂ ਪਹੁੰਚ ਗਏ ਹਾਂ ਗਿਊ ਮੋਨੈਸਟਰੀ।
ਨਹੀਂ, ਗਲਤ ਲਗਾਇਆ ਤੁਸੀਂ, और लगाओ कपड़ा ਕੁਪੜਾ।
ਤੇ ਕੰਮ ਤੇ ਮੋਟਰਸਾਈਕਲ ਪਾਰਕ ਕਰਦੇ ਹਾਂ ਇੱਕ ਵਾਰੀ। ਇਹ ਹੈ ਦੋਸਤੋ ਉਹ ਮੋਨੈਸਟਰੀ ਜਿੱਥੇ ਇੱਕ ਭਿਕਸ਼ੂ ਦੀ ਤਾਨਜਨ ਦੀ ਜਿਹੜੀ ਮੰਮੀ ਹੈਗੀ ਆ ਪੰਜ ਸੌ ਸਾਲ ਪੁਰਾਣੀ, ਉਹ ਇਹਨਾਂ ਨੇ ਪ੍ਰੀਜ਼ਰਵ ਕਰਕੇ ਰੱਖੀ ਹੋਈ ਹੈ। ਤੇ ਚੱਲਦੇ ਹਾਂ ਆਪਾਂ ਅੰਦਰ ਤੇ ਤੁਹਾਨੂੰ ਦਿਖਾਉਂਦੇ ਹਾਂ ਅੰਦਰ ਦਾ ਸੀਨ। ਮੈਂ ਥੋੜ੍ਹਾ ਹੈਲਮਟ ਲਾ ਲਾਂ ਇੱਕ ਵਾਰੀ। ਲਓ ਜੀ, ਹੁਣ ਹੋ ਗਿਆ ਆਪਾਂ ਰੈਡੀ। ਏਅਰਟੈਲ ਦਾ ਨੈਟਵਰਕ ਇੱਥੇ ਚੱਲ ਰਿਹਾ, ਜਦੋਂ ਕਿ ਦੂਸਰਿਆਂ ਦਾ ਨੈਟਵਰਕ ਇੱਥੇ ਹੈ ਨਹੀਂ। ਐਚ ਐਮ ਟੀ ਟਰੈਕਟਰ ਵੀ ਖੜਾ ਹੋਇਆ ਪੈਂਤੀ ਬਾਈ। ਚੱਲਦੇ ਹਾਂ ਆਪਾਂ ਅੰਦਰ। ਦੋਸਤੋ, ਆਪਾਂ ਸ਼ੂਜ਼ ਉਤਾਰ ਦਿੱਤੇ ਹੈਗੇ ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਮੋਨੈਸਟਰੀ। ਬੜਾ ਕਲਰਫੁਲ ਹੈ। ਲਓ ਜੀ, ਇਹ ਦੋਸਤੋ ਜਿਹੜਾ ਗਿਓ ਪਿੰਡ ਦੇ ਵਿੱਚ ਬੁੱਧ ਧਰਮ ਦਾ ਮੰਦਿਰ ਹੈ, ਆਪਾਂ ਉਹਦੀ ਉੱਪਰਲੀ ਮੰਜ਼ਿਲ ਦੇ ਉੱਤੇ ਆ। ਉਹ ਥੱਲੇ ਗੱਡੀਆਂ ਤੁਹਾਨੂੰ ਦਿਖ ਰਹੀਆਂ, ਟੂਰਿਸਟ ਆ ਰਹੇ ਆ ਇੱਥੇ। ਇਹ ਹੈ ਗਿਓ ਪਿੰਡ ਦੇ ਵਿੱਚ ਸਥਿਤ ਮੋਨੈਸਟਰੀ, ਜਿੱਥੇ ਪੰਜ ਸੌ ਸਾਲ ਪੁਰਾਣੇ ਇੱਕ ਭਿਕਸ਼ੂ ਦੀ ਜਿਹੜੀ ਹੈਗੀ ਮੰਮੀ ਉਹ ਪ੍ਰੀਜ਼ਰਵ ਕਰਕੇ ਰੱਖੀ ਗਈ ਹੈਗੀ ਹੈ। ਇਹ ਕਿਹਾ ਜਾਂਦਾ ਹੈ ਕਿ ਇਹ ਭਿਕਸ਼ੂ ਉਸ ਸਮੇਂ ਭਗਤੀ ਦੇ ਵਿੱਚ ਸੀ ਜਦੋਂ ਇਸ ਦੀ ਮੌਤ ਹੋ ਗਈ, ਤੇ ਉਸ ਤਰ੍ਹਾਂ ਹੀ ਇਹ ਹੁਣ ਬੈਠਾ ਹੋਇਆ ਹੈਗਾ ਔਰ ਗੋਡੇ ਜਿਹੜੇ ਹੈਗੇ ਨੇ ਉਹਨਾਂ ਦੀ ਠੋਡੀ ਦੇ ਨਾਲ ਲੱਗੇ ਹੋਏ ਨੇ। ਤਾਂ ਇਹ ਲਾਹੌਲ ਸਪੀਤੀ ਦੇ ਵਿੱਚ ਸਥਿਤ ਹੈ ਔਰ ਇੱਥੋਂ ਜਿਹੜਾ ਕਾਜਾ ਹੈਗਾ ਉਹ ਬਹੁਤ ਨੇੜੇ ਹੈ। ਤਾਂ ਕਾਜਾ ਦੇ ਇਲਾਕੇ ਦੇ ਵਿੱਚ ਕਾਜਾ ਤੋਂ ਤਕਰੀਬਨ ਚਾਲੀ ਪੰਜਾਹ ਕਿਲੋਮੀਟਰ ਪਹਿਲਾਂ ਇਹ ਗਿਓ ਪਿੰਡ ਦੇ ਵਿੱਚ ਮੋਨੈਸਟਰੀ ਹੈ। ਸਮੁੰਦੋ ਬੈਰੀਅਰ ਤੋਂ ਅੱਗੇ ਲੰਘ ਕੇ ਇੱਕ ਕਿਲੋਮੀਟਰ ਅੱਗੇ ਜਾਣਾ ਪੈਂਦਾ ਹੈਗਾ। ਤਾਂ ਅਗਰ ਕੋਈ ਲਾਹੌਲ ਸਪੀਤੀ ਦਾ ਟੂਰ ਕਰ ਰਹੇ ਹੋ ਤਾਂ ਇੱਥੇ ਵੀ ਤੁਹਾਨੂੰ ਜ਼ਰੂਰ ਵਿਜ਼ਿਟ ਕਰਨਾ ਚਾਹੀਦਾ ਹੈ।